ਨਮਸਕਾਰ ਜੀ, welcome Samana Today news. ਅੱਜ ਸਮਾਣਾ ਦੀ ਬਾਰ ਐਸੋਸੀਏਸ਼ਨ ਦੀਆਂ ਚੋਣਾਂ ਸਵੇਰ ਤੋਂ ਸ਼ਾਮ ਚਾਰ ਵਜੇ ਤੱਕ ਹੋਈਆਂ। ਬਾਰ ਐਸੋਸੀਏਸ਼ਨ ਦੀਆਂ ਕੁੱਲ ਦੋ ਸੌ ਬਾਈ ਵੋਟਾਂ ਹਨ, ਜਿਸ ਵਿੱਚੋਂ ਇੱਕ ਸੌ ਛਿਆਸੀ ਵੋਟਾਂ ਪੋਲ ਹੋਈਆਂ ਹਨ, ਜਿਸ ਵਿੱਚੋਂ ਇੱਕ ਸੌ ਸੱਤਰ ਵੋਟਾਂ ਨਵਦੀਪ ਸਿੰਘ ਢਿੱਲੋਂ ਨੂੰ, ਅੱਠ ਵੋਟਾਂ ਸੁਰਿੰਦਰ ਗੋਇਲ ਨੂੰ ਪਾਈਆਂ। ਨਵਦੀਪ ਢਿੱਲੋਂ ਨੇ ਵੱਡੇ ਮਾਰਜਨ ਨਾਲ ਜਿੱਤ ਹਾਸਲ ਕੀਤੀ। ਇਸ ਮੌਕੇ ਕਸ਼ਮੀਰ ਸਿੰਘ, ਰਿਸ਼ੀ ਚੋਪੜਾ, ਆਰ ਕੇ ਸੋਤਾ ਨੇ ਦੱਸਿਆ ਕਿ ਸ਼ਾਂਤਮਈ ਤਰੀਕੇ ਨਾਲ VOTING ਪਾ ਕੇ ਲੋਕਤੰਤਰ ਨੂੰ ਬਹਾਲ ਰੱਖਿਆ, ਜੋ ਬਹੁਤ ਵੱਡੀ ਗੱਲ ਹੈ, ਜਿਸ ਲਈ ਵਕੀਲ ਭਾਈਚਾਰੇ ਦਾ ਧੰਨਵਾਦ ਕਰਦੇ ਹਾਂ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਪਿੱਛੋਂ ਜਾਓ। ਓਕੇ ਵੀ ਰਵਿੰਦਰ, ਥੋੜਾ ਪਿੱਛੇ ਬੇਟੇ। ਹਾਂ ਹਾਂ
ਖੁੱਲ ਜਾਓ ਜੀ, ਖੁੱਲ ਜਾਓ, ਮੜ ਜਾ, ਖੁੱਲ ਜਾਓ।
ਨਹੀਂ, ਥੋੜਾ ਖੁੱਲੀ ਜਗ੍ਹਾ ਚਾਲੂ ਕੋਈ ਆ ਜਾਓ, ਆਜੋ, ਖੁੱਲੀ ਜਗ੍ਹਾ ਚਾਲੂ। ਕੀ ਕਹਿਣਾ ਚਾਹੁੰਦੇ ਹੋ ਢਿੱਲੋਂ ਜੀ ਪ੍ਰਾਪਤ ਕੀਤੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸਾਡੇ ਬਾਰ ਦੇ ਮੈਂਬਰਾਂ ਦਾ, ਸੀਨੀਅਰ ਦਾ, ਜੂਨੀਅਰ ਦਾ, ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਵੱਡੇ ਮਾਰਜਨ ਦੇ ਨਾਲ ਸਰਦਾਰ ਨਵਦੀਪ ਸਿੰਘ ਢਿੱਲੋਂ ਸਾਹਿਬ ਨੂੰ ਜਿਤਾਇਆ। ਇਹਨਾਂ ਦਾ ਜਿਹੜਾ ਵਿਰੋਧੀ ਸੀਗੇ ਆਪਣਾ ਗੋਇਲ ਸਾਹਿਬ, ਤੇ ਉਹਨਾਂ ਨੂੰ ਸਿਰਫ ਅੱਠ ਵੋਟਾਂ ਟੋਟਲ ਪਈਆਂ ਨੇ, ਇੱਕ ਸੌ ਅਠੱਤਰ ਇਹਨਾਂ ਨੂੰ ਪਈਆਂ ਨੇ। ਬਾਕੀ ਇਹਨਾਂ ਤੋਂ ਇਲਾਵਾ ਜਿਹੜੀ secretary, vice president, joint secretary, cashier, librarian, ਸਾਰੇ ਐਗਜ਼ੈਕਟਿਵ ਮੈਂਬਰ ਅਨਅਪੋਜ਼ ਆਏ ਸੀਗੇ ਤੇ ਸਾਰੀ ਟੀਮ ਢਿੱਲੋਂ ਸਾਹਿਬ ਦੇ ਨਾਲ ਖੜੀ ਆ। ਅਸੀਂ ਸਾਰਿਆਂ ਨੇ ਰਲ ਮਿਲ ਕੇ ਢਿੱਲੋਂ ਸਾਹਿਬ ਨੂੰ ਬਹੁਤ ਵੱਡੇ ਮਾਰਜਨ ਨਾਲ ਜਿਤਾਇਆ। ਇਸ ਲਈ ਮੈਂ ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਮੈਂ ਜੀ ਆਰ ਕੇ ਸਹੋਤਾ ਐਡਵੋਕੇਟ ਜੀ।
ਆਰ ਕੇ ਸੋਤਾ ਜੀ, ਅੱਜ ਚੋਣ ਬਾਰ ਚੋਣ ਦੀ ਇਲੈਕਸ਼ਨ ਜਦ ਕਿੰਨੇ ਕੈਂਡੀਡੇਟ ਸੀ ਔਰ ਕਿੰਨੀ ਕਿੰਨੀ ਵੋਟਾਂ ਉਹਨਾਂ ਨੂੰ ਮਿਲੀਆਂ?
ਠੀਕ। ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਸਾਡੇ ਸੂਝਵਾਨ ਵੋਟਰ ਨੇ, ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਹਾਂ, ਜਿਨ੍ਹਾਂ ਨੇ ਕਿ ਸ਼ਾਂਤਮਈ ਤਰੀਕੇ ਨਾਲ ਵੋਟਾਂ ਪਾ ਕੇ ਲੋਕਤੰਤਰ ਨੂੰ ਬਹਾਲ ਰੱਖਿਆ। ਠੀਕ ਹੈ ਜੀ। ਕੁੱਲ ਟੋਟਲ ਵੋਟ ਸੀ ਜਿਹੜੀਆਂ ਉਹ ਅ, ਦੋ ਸੌ ਬਾਈ ਸੀ ਜੀ, ਜਿਨ੍ਹਾਂ ਦੇ ਵਿੱਚੋਂ ਇੱਕ ਸੌ ਛਿਆਸੀ ਵੋਟਾਂ ਪੋਲ ਹੋਈਆਂ ਤੇ ਅ, ਸ੍ਰੀ ਐਨ ਐਸ ਢਿੱਲੋਂ ਸਾਹਿਬ ਨੂੰ ਪਈਆਂ ਇੱਕ ਸੌ ਅਠੱਤਰ ਵੋਟਾਂ ਤੇ ਸ੍ਰੀ ਐਸ ਕੇ ਗੋਇਲ ਜੀ ਨੂੰ ਪਈਆਂ ਸਿਰਫ ਅੱਠ ਵੋਟਾਂ ਤੇ ਇੱਕ ਸੌ ਸੱਤਰ ਵੋਟਾਂ ਦੇ ਬਹੁਤ ਵੱਡੇ ਮਾਰਜਨ ਨਾਲ ਸ੍ਰੀ ਨਵਦੀਪ ਸਿੰਘ ਢਿੱਲੋਂ ਜੀ ਦੀ ਜਿੱਤ ਹੋਈ।
ਅ, ਪਹਿਲਾਂ ਤਾਂ ਸਭ ਸਾਰੀ ਬਾਰ ਐਸੋਸੀਏਸ਼ਨ ਐਸੋਸੀਏਸ਼ਨ ਦਾ, ਸਾਡੇ ਸਾਰੇ ਸੀਨੀਅਰਸ ਦਾ, ਸਾਡੇ ਰਿਸਪੈਕਟਡ ਰੰਧਾਵਾ ਸਾਹਿਬ, ਦਵਿੰਦਰ ਸਿੰਘ ਢਿੱਲੋਂ ਜੀ ਤੇ ਜਿੰਨੇ ਵੀ ਸਾਡੀ ਸੀਨੀਅਰ ਬਾਡੀ ਹੈ, ਸਭ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ, ਸਾਡੇ ਪ੍ਰਧਾਨ ਅਸੀਂ ਅ, ਸਰਦਾਰ ਨਵਦੀਪ ਸਿੰਘ ਢਿੱਲੋਂ ਜੀ ਨੂੰ ਐਡੇ ਵੱਡੇ ਮਾਰਜਨ ਨਾਲ ਜਿੱਤ ਪ੍ਰਾਪਤ ਕਰਾਈ ਹੈ ਜੀ। ਇਸ ਕਰਕੇ ਮੈਂ ਸਭ ਦਾ ਬਹੁਤ ਤਹਿ ਦਿ- ਤਹਿ ਦਿਲੋਂ ਧੰਨਵਾਦ ਕਰਦਾ ਜੀ।
ਸਰਦਾਰ, ਮੈਂ ਐਡਵੋਕੇਟ ਰਿਸ਼ੀ ਚੋਪੜਾ ਜੀ। ਮੈਂ ਸਭ ਤੋਂ ਪਹਿਲਾਂ ਸਾਡੇ ਸਰਦਾਰ ਨਵਦੀਪ ਸਿੰਘ ਢਿੱਲੋਂ ਜੀ ਨੂੰ ਬਹੁਤ ਵੱਡੀ ਜਿਹੜੀ ਜਿੱਤ ਪ੍ਰਾਪਤ ਹੋਈ ਹੈ, ਮੈਂ ਸਮਝਦਾ ਜਿਹੜੀ ਇਤਿਹਾਸ ਦੇ ਵਿੱਚ ਬਾਰ ਐਸੋਸੀਏਸ਼ਨ ਦੇ ਵਿੱਚ ਸਭ ਤੋਂ ਪਹਿਲੀ ਵਾਰ ਐਡੀ ਵੱਡੀ ਜਿੱਤ ਪ੍ਰਾਪਤ ਹੋਈ ਹੈ, ਔਰ ਮੈਂ ਸਾਡੀ ਟੀਮ ਦੇ ਅ, ਸਾਰੀ ਟੀਮ ਨੂੰ, ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਤੇ ਮੈਂ ਪ- ਪ੍ਰਧਾਨ ਜੀ ਨੂੰ ਬੇਨਤੀ ਕਰਦਾ, ਜਿਸ ਤਰ੍ਹਾਂ ਇਹ ਪਹਿਲਾਂ ਤਿੰਨ ਸਾਲ ਪ੍ਰਧਾਨ ਰਹੇ ਨੇ, ਉਸ ਤਰ੍ਹਾਂ ਇਹਨਾਂ ਨੇ ਬਹੁਤ ਅੱਛੇ ਕੰਮ ਕੀਤੇ ਨੇ ਔਰ ਮੈਂ ਆਸ਼ਾ ਕਰਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਅ, ਨਵਦੀਪ ਸਿੰਘ ਢਿੱਲੋਂ ਜੀ ਬਾਰ ਐਸੋਸੀਏਸ਼ਨ ਸਮਾਣਾ ਲਈ ਬਹੁਤ ਅੱਛੇ ਕੰਮ ਕਰਨਗੇ। ਧੰਨਵਾਦ ਜੀ।
ਢਿੱਲੋਂ ਸਾਹਿਬ, ਅੱਜ ਤੁਸੀਂ ਬਾਰ ਚੋਣਾਂ 'ਚ ਵਿਨੇ ਜਿੱਤ ਹਾਸਲ ਕੀਤੀ ਹੈ, ਕਿੰਨੀ ਵੋਟਾਂ ਨਾਲ ਤੁਹਾਨੂੰ ਜਿੱਤ ਪ੍ਰਾਪਤ ਕੀਤੀ, ਕੀ ਬਾਰ ਐਸੋਸੀਏਸ਼ਨ ਵਾਸਤੇ ਕੰਮ ਕਰੋਗੇ?
ਸਰ, ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਸਾਡੀ ਬਾਰ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਦਾ, ਜੋ ਪਿਛਲੀ ਵਾਰੀ ਵੀ ਮੇਰੀ ਟੀਮ ਸੀ ਉਹਨਾਂ ਦਾ, ਜੋ ਇਸ ਵਾਰ ਅਨਅਪੋਜ਼ ਚੁਣੀ ਗਈ ਆ ਉਹਨਾਂ ਦਾ ਵੀ, ਮੇਰੇ ਸੀਨੀਅਰਸ ਦਾ ਤੇ ਨਵੇਂ ਆਏ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜੇ ਖੁੱਲ੍ਹੇ ਦਿਲ ਨਾਲ ਮੈਨੂੰ ਵੋਟਾਂ ਪਾਈਆਂ ਨੇ। ਮੈਨੂੰ ਇੱਕ ਸੌ ਅਠੱਤਰ ਵੋਟਾਂ ਮਿਲੀਆਂ ਨੇ ਤੇ ਮੇਰੇ ਵਿਰੋਧੀ ਕੈਂਡੀਡੇਟ ਨੂੰ ਸਿਰਫ ਅੱਠ ਵੋਟਾਂ ਪਈਆਂ ਨੇ, ਜੋ ਕਿ ਸਾਡੇ ਬਾਰ ਐਸੋਸੀਏਸ਼ਨ ਸਮਾਣਾ ਤੇ ਇਤਿਹਾਸ ਵਿੱਚ ਐਡੀ ਵੱਡੀ ਜਿੱਤ ਪਹਿਲੀ ਵਾਰ ਹੋਈ ਆ। ਇਹ ਮੇਰੇ ਸਾਥੀਆਂ ਦੇ ਸਹਿਯੋਗ ਤੋਂ ਬਗੈਰ ਨਹੀਂ ਹੋ ਸਕਦੀ ਸੀ। ਮੈਂ
ਕੁੱਲ ਵੋਟਾਂ ਦੋ ਸੌ ਬਾਈ ਸੀ?
ਕੁੱਲ ਵੋਟਾਂ ਦੋ ਸੌ ਬਾਈ ਸੀ, ਜਿਸ ਚੋਂ ਇੱਕ ਸੌ ਛਿਆਸੀ ਵੋਟਾਂ ਪੋਲ ਹੋਈਆਂ ਨੇ। ਅੱਠ ਐਸ ਕੇ ਗੋਇਲ ਜੀ ਨੂੰ ਪਈਆਂ ਨੇ, ਇੱਕ ਸੌ ਅਠੱਤਰ ਮੈਨੂੰ ਪਈਆਂ ਨੇ।
ਤੁਸੀਂ ਵਕੀਲ ਭਾਈਚਾਰੇ ਵਾਸਤੇ ਅੱਗੇ ਕੀ ਕੰਮ ਕਰੋਗੇ?
ਸਾਡੇ ਵਕੀਲ ਭਾਈਚਾਰੇ ਵਾਸਤੇ ਜੋ ਵੀ ਇਹਨਾਂ ਦੀਆਂ ਮੁਸ਼ਕਲਾਂ ਨੇ, ਪਹਿਲਾਂ ਵੀ ਅਸੀਂ ਹੱਲ ਕਰਨ ਦੀ ਕੋਸ਼ਿਸ਼ ਕਰਦੇ ਰਹੇ ਹਾਂ ਤੇ ਉਹ ਪਹਿਲ ਦੇ ਆਧਾਰ ਤੇ ਕੀਤੀਆਂ ਜਾਣਗੀਆਂ। ਸਾਡੇ ਚੈਂਬਰ ਸੀ ਬਣਾਏ ਗਏ, ਉਹਨਾਂ ਦੇ ਕੁਝ ਕੰਮ ਅਧੂਰੇ ਨੇ, ਉਹ ਪੂਰੇ ਕੀਤੇ ਜਾਣਗੇ ਸਭ ਤੋਂ ਪਹਿਲਾਂ। ਬਾਕੀ ਜੋ ਵੀ ਮੁਸ਼ਕਲ ਆਊਗੀ, ਉਸ ਦੇ ਵਿੱਚ ਪਹਿਲ ਦੇ ਆਧਾਰ ਤੇ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਵਕੀਲਾਂ ਨਾਲ ਚੱਲਾਂਗੇ, ਉਹਨਾਂ ਦੇ ਪਹਿਲ ਦੇ ਆਧਾਰ ਤੇ ਕੰਮ ਹੱਲ ਕਰਾਂਗੇ।